ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਦੇ ਰਾਹੀਂ ਆਪ ਜੀ ਦੇ ਨਾਲ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਜੋ ਸਹਿਜ ਪਾਠ ਸਾਧ ਸੰਗਤ ਜੀ ਆਪਾਂ ਆਪਣੇ ਚੈਨਲ ਤੇ ਲਗਭਗ ਇੱਕ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਆਰੰਭ ਕੀਤਾ ਹੋਇਆ ਹੈ। ਸਤਿਗੁਰੂ ਕਿਰਪਾ ਕਰਦੇ ਨੇ, ਕੱਲ੍ਹ ਤੱਕ ਸਤਿਗੁਰੂ ਨੇ ਪੰਜ ਸੌ ਅਠਤਾਲੀ ਅੰਗ ਤੱਕ ਸੇਵਾ ਕਰਵਾਈ ਸੀ। ਅੱਜ ਪੰਜ ਸੌ ਉਣੰਜਾ ਅੰਗ ਤੋਂ ਆਪਾਂ ਅੱਗੇ ਚੱਲਣਾ ਹੈ, ਭਾਵ ਕਿ ਪੰਜ ਸੌ ਉਣੰਜਾ ਅੰਗ ਤੋਂ ਪਾਠ ਕਰਨਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਭ ਕੁਝ ਤਾਂ ਹੀ ਸੰਭਵ ਹੋ ਸਕੇਗਾ ਜੇ ਸਾਧ ਸੰਗਤ ਜੀ ਤੁਸੀਂ ਕਿਰਪਾ ਕਰੋਗੇ, ਤੁਸੀਂ ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ। ਕਰੋ ਜੀ ਕਿਰਪਾ, ਰੱਖੋ ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ, ਦਿਓ ਜੀ ਅਸੀਸ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ, ਆਖੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌਦ ਸਿੰਘ ਜੀ। ਬਿਹਾਗੜਾ ਮਹਲਾ ਤੀਜਾ, ਮਹਲਾ ਤੀਜਾ। ਤਿਨ ਪੋ ਸੰਸਾ ਕਿਆ ਕਰੇ, ਜਿਨ ਸਤਿਗੁਰ ਸਿਰ ਕਰਤਾਰ। ਧੁਰ ਤਿਨ ਕੀ ਪੈਜ ਰਖਦਾ, ਆਪੇ ਰਾਖਣ ਹਾਰ। ਬਿਹਾਗੜਾ ਰਾਗ ਦੇ ਵਿੱਚ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਤੀਜੇ ਗੁਰੂ ਸਾਹਿਬਾਨ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਤਿੰਨ ਭਉ ਸੰਸਾ, ਜਿਨ੍ਹਾਂ ਦੇ ਸਿਰ ਪ੍ਰਭੂ, ਜਿਨ੍ਹਾਂ ਦੇ ਸਿਰ ਤੇ ਪ੍ਰਭੂ ਗੁਰੂ ਹੈ, ਜਿਨ੍ਹਾਂ ਦੇ ਸਿਰ ਉੱਪਰ ਪ੍ਰਭੂ ਤੇ ਗੁਰੂ ਦਾ ਹੱਥ ਹੈ, ਭਾਵ ਜੋ ਪਰਮਾਤਮਾ ਤੇ ਗੁਰੂ ਨੂੰ ਰਾਖਾ ਸਮਝਦੇ ਹਨ, ਡਰ ਤੇ ਚਿੰਤਾ ਉਹਨਾਂ ਦਾ ਕੀ ਵਿਗਾੜ ਸਕਦੇ ਹਨ। ਰੱਖਿਆ ਕਰਨ ਵਾਲਾ ਪ੍ਰਭੂ ਆਪ ਉਹਨਾਂ ਦੀ ਲਾਜ ਸਦਾ ਤੋਂ ਰੱਖਦਾ ਆਇਆ ਹੈ। ਮਿਲ ਪ੍ਰੀਤਮ ਸੁਖ ਪਾਇਆ, ਸੱਚੇ ਸ਼ਬਦ ਵਿਚਾਰ। ਤੇ ਇਸੇ ਤਰ੍ਹਾਂ ਸੱਚੇ ਸ਼ਬਦ ਦੇ ਰਾਹੀਂ ਵਿਚਾਰ ਕਰਕੇ ਪ੍ਰਭੂ ਪਰਮਾਤਮਾ ਨੂੰ ਮਿਲ ਕੇ ਉਹ ਸੁੱਖ ਪਾਉਂਦੇ ਨੇ। ਨਾਨਕ ਸੁਖ ਦਾਤਾ ਸੇਵਿਆ, ਆਪੇ ਪਰਖਣ ਹਾਰ।
ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜੋ ਸੁੱਖਾਂ ਦਾ ਦਾਤਾ ਪ੍ਰਭੂ ਹੈ, ਜੋ ਸੁੱਖਾਂ ਦਾ ਦਾਤਾ ਵਾਹਿਗੁਰੂ ਜੀ ਆਪ ਹੀ ਸਭ ਦੀ ਪਰਖ ਕਰਨ ਵਾਲਾ ਹੈ, ਉਸ ਦੀ ਉਹ ਸੇਵਾ ਕਰਦੇ ਹਨ। ਪੌੜੀ। ਜੀ ਜੰਤ ਸਭ ਤੇਰਿਆਂ, ਤੂੰ ਸਭਨਾ ਰਾਸ। ਇਸ ਪੌੜੀ ਦੇ ਰਾਹੀਂ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ ਕਿ ਹੇ ਪ੍ਰਮਾਤਮਾ, ਸਾਰੇ ਜੀ ਜੰਤ ਤੇਰੇ ਹਨ ਤੇ ਤੂੰ ਸਭਨਾਂ ਦਾ ਖਜ਼ਾਨਾ ਹੈ। ਜਿਸ ਨੂੰ ਤੂੰ ਦੇ ਤਿਸ ਸਭ ਕਿਛ ਮਿਲੇ, ਕੋਈ ਹੋਰ ਸ਼ਰੀਕ ਨਹੀਂ ਤੁਧ ਪਾਸ। ਜਿਸ ਮਨੁੱਖ ਨੂੰ ਤੂੰ ਆਪਣੇ ਨਾਮ ਦੀ ਦਾਤ ਬਖਸ਼ਦਾ ਹੈ, ਉਸ ਨੂੰ ਮਾਨੋ ਹਰੇਕ ਸ਼ੈ ਮਿਲ ਜਾਂਦੀ ਹੈ। ਤੇਰੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਭਾਵ ਕਿ ਸੰਸਾਰ ਤੇ ਹਰ ਇੱਕ ਦਾ ਕੋਈ ਨਾ ਕੋਈ ਸ਼ਰੀਕ ਹੈ, ਪਰ ਵਾਹਿਗੁਰੂ ਜੀ ਪ੍ਰਮਾਤਮਾ ਤੇਰਾ ਕੋਈ ਸ਼ਰੀਕ ਨਹੀਂ ਹੈ। ਤੂੰ ਇੱਕ ਦਾਤਾ ਸਭਸ ਦਾ, ਹਰ ਪੈ ਅਰਦਾਸ। ਤੂੰ ਇਕੱਲਾ ਆਪ ਸਭਨਾਂ ਦਾ ਦਾਤਾ ਹੈ। ਇਸ ਕਰਕੇ ਹੇ ਪ੍ਰਮਾਤਮਾ, ਸਭ ਜੀਵਾਂ ਦੀ ਤੇਰੇ ਅੱਗੇ ਹੀ ਬੇਨਤੀ ਹੁੰਦੀ ਹੈ। ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ, ਸੋ ਜਨ ਸਾਬਾਸ। ਜਿਸ ਦੀ ਬੇਨਤੀ ਤੈਨੂੰ ਚੰਗੀ ਲੱਗਦੀ ਹੈ, ਉਸ ਦੀ ਤੂੰ ਪ੍ਰਵਾਨ ਕਰ ਲੈਂਦਾ ਹੈ ਤੇ ਉਸ ਮਨੁੱਖ ਨੂੰ ਸ਼ਾਬਾਸ਼ ਇਹ ਮਿਲਦੀ ਹੈ। ਸਭ ਤੇਰਾ ਚੋਜ ਵਰਤਦਾ, ਦੁੱਖ ਸੁੱਖ ਤੁਧ ਪਾਸ। ਇਹ ਸਾਰਾ ਕੌਤਕ ਜਿਹੜਾ ਇਹ ਤੇਰਾ ਹੀ ਵਰਤ ਰਿਹਾ ਹੈ। ਇਹ ਸਾਰੇ ਕੌਤਕ ਤੂੰ ਆਪ ਕਰਦਾ ਹੈ ਤੇ ਸਭਨਾਂ ਦੇ ਦੁੱਖ ਤੇ ਸੁੱਖ ਦਾ ਤਰਲਾ ਤੇਰੇ ਕੋਲ ਹੀ ਹੁੰਦਾ ਹੈ। ਸਭ ਤੇਰੇ ਅੱਗੇ ਹੀ ਅਰਦਾਸਾਂ ਕਰਦੇ ਨੇ, ਤੇਰੇ ਅੱਗੇ ਹੀ ਬੇਨਤੀਆਂ ਕਰਦੇ ਹਨ। ਸਾਲੋਕ ਮਹੱਲਾ ਤੀਜਾ, ਬਿਹਾਗੜਾ ਰਾਗ ਦੇ ਵਿੱਚ ਤੀਜੇ ਪਾਤਸ਼ਾਹ ਦੇ ਸ਼ਲੋਕ। ਗੁਰਮੁਖ ਸੱਚੈ ਭਾਵਦੇ, ਦਰ ਸੱਚੇ ਸਚਿਆਰ। ਸਤਿਗੁਰਾਂ ਦੇ ਸਾਹਮਣੇ ਰਹਿਣ ਵਾਲੇ ਮਨੁੱਖ ਸੱਚੇ ਪ੍ਰਭੂ ਨੂੰ ਪਿਆਰੇ ਲੱਗਦੇ ਹਨ ਤੇ ਸੱਚੇ ਦੇ ਦਰ ਤੇ ਉਹ ਸੱਚ ਦੇ ਵਪਾਰੀ ਸਮਝੇ ਜਾਂਦੇ ਹਨ। ਸਾਜਨ ਮਨ ਆਨੰਦ ਹੈ, ਗੁਰ ਕਾ ਸ਼ਬਦ ਵਿਚਾਰ। ਸਤਿਗੁਰ ਦੇ ਸ਼ਬਦ ਨੂੰ ਵਿਚਾਰਨ ਵਾਲੇ ਉਹਨਾਂ ਸੱਜਣਾਂ ਦੇ ਮਨ ਵਿੱਚ ਸਦਾ ਖੜਾਅ ਹੁੰਦਾ ਹੈ। ਅੰਤਰ ਸ਼ਬਦ ਵਸਾਇਆ, ਦੁੱਖ ਕਟਿਆ ਚਾਨਣ ਕੀਆ ਕਰਤਾਰ।
ਸਤਿਗੁਰ ਦਾ ਸ਼ਬਦ ਉਹਨਾਂ ਨੇ ਹਿਰਦੇ ਵਿੱਚ ਵਸਾਇਆ ਹੋਇਆ ਹੈ, ਇਸ ਲਈ ਸਿਰਜਣਹਾਰ ਨੇ ਉਹਨਾਂ ਦਾ ਦੁੱਖ ਕੱਟਿਆ ਹੈ ਤੇ ਉਹਨਾਂ ਦੇ ਹਿਰਦੇ ਵਿੱਚ ਚਾਨਣ ਕੀਤਾ ਹੈ। ਨਾਨਕ ਰੱਖਣ ਹਾਰਾ ਰਖਸੀ ਆਪਣੀ ਕਿਰਪਾ ਧਾਰ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਰੱਖਿਆ ਕਰਨ ਵਾਲਾ ਪ੍ਰਭੂ ਆਪਣੀ ਮਿਹਰ ਨਾਲ ਉਹਨਾਂ ਦੀ ਸਦਾ ਹੀ ਰੱਖਿਆ ਕਰਦਾ ਹੈ। ਬਿਹਾਗੜਾ ਮਹੱਲਾ ਤੀਜਾ, ਮਹੱਲਾ ਤੀਜਾ। ਗੁਰ ਕੀ ਸੇਵਾ ਚਾਕਰੀ ਭੈ ਰਚ ਕਾਰ ਕਮਾਏ। ਜੇ ਮਨੁੱਖ ਪ੍ਰਭੂ ਦੇ ਡਰ ਵਿੱਚ ਰਚ ਕੇ ਗੁਰੂ ਦੀ ਦੱਸੀ ਹੋਈ ਸੇਵਾ ਚਾਕਰੀ ਕਾਰ ਕਰੇ, ਜੇਹਾ ਸੇਵੇ ਤੇਹਾ ਹੋਵੇ, ਜੇ ਚੱਲੇ ਤਿਸੇ ਰਜਾਏ। ਉਸ ਪ੍ਰਭੂ ਦੀ ਰਜ਼ਾ ਵਿੱਚ ਤੁਰੇ ਤਾਂ ਉਹ ਉਸ ਪ੍ਰਭੂ ਵਰਗਾ ਹੀ ਹੋ ਜਾਂਦਾ ਹੈ ਜਿਸ ਨੂੰ ਇਹ ਸਿਮਰਦਾ ਹੈ। ਨਾਨਕ ਸਭ ਕਿਛ ਆਪ ਹੈ, ਅਵਰ ਨਾ ਦੂਜੀ ਜਾਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਫਿਰ ਐਸੇ ਮਨੁੱਖ ਨੂੰ ਸਭਨਾਂ ਥਾਈਂ ਪ੍ਰਭੂ ਹੀ ਦਿਸਦਾ ਹੈ, ਪ੍ਰਭੂ ਹੀ ਪ੍ਰਭੂ ਦਿਸਦਾ ਹੈ। ਪਰਮਾਤਮਾ ਤੋਂ ਬਿਨਾਂ ਉਹਨਾਂ ਨੂੰ ਹੋਰ ਕੋਈ ਨਹੀਂ ਦਿਸਦਾ ਤੇ ਨਾ ਕੋਈ ਹੋਰ ਆਸਰੇ ਦੀ ਥਾਂ ਦਿਸਦੀ ਹੈ। ਪੌੜੀ ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵਡ ਅਵਰ ਨਾ ਕੋਈ। ਕਿ ਤੂੰ ਕਿੱਡਾ ਵੱਡਾ ਹੈ ਇਹ ਤੂੰ ਆਪ ਹੀ ਜਾਣਦਾ ਹੈ, ਕਿਉਂਕਿ ਤੇਰੇ ਜਿੱਡਾ ਹੋਰ ਕੋਈ ਨਹੀਂ ਹੈ। ਤੁਧ ਜੇਵਡ ਹੋਰ ਸ਼ਰੀਕ ਹੋਵੇ, ਤਾਂ ਆਖੀਐ ਤੁਧ ਜੇਵਡ ਤੂੰ ਹੈ ਹੋਈ। ਜੇ ਤੇਰੇ ਜਿੱਡਾ ਕੋਈ ਹੋਰ ਸ਼ਰੀਕ ਹੋਵੇ ਤਾਂ ਹੀ ਦੱਸ ਸਕੀਏ ਤੂੰ ਕਿੱਡਾ ਵੱਡਾ ਹੈ, ਪਰ ਤੇਰੇ ਜਿੱਡਾ ਤੂੰ ਆਪ ਹੀ ਹੈ। ਜਿਨ ਤੂੰ ਸੇਵਿਆ ਤਿਨ ਸੁਖ ਪਾਇਆ, ਹੋਰ ਤਿਸ ਦੀ ਰੀਸ ਕਰੇ ਕਿਆ ਕੋਈ। ਜਿਸ ਮਨੁੱਖ ਨੇ ਤੈਨੂੰ ਸਿਮਰਿਆ ਹੈ ਉਸ ਨੇ ਸੁੱਖ ਪਾਇਆ ਹੈ, ਕੋਈ ਹੋਰ ਮਨੁੱਖ ਉਸ ਦੀ ਕੀ ਰੀਸ ਕਰ ਸਕਦਾ ਹੈ। ਤੂੰ ਭੰਨਣ ਘੜਨ ਸਮਰੱਥ ਦਤਾਰ, ਤੂੰ ਭੰਨਣ ਘੜਨ ਸਮਰੱਥ ਦਤਾਰ ਹੈ, ਤੁਧ ਅੱਗੇ ਮੰਨਣ ਨੋ ਹੱਥ ਜੋੜ ਖਲੀ ਸਭ ਹੋਈ। ਭੰਨਣ ਘੜਨ ਸਮਰੱਥ, ਤੂੰ ਸਰੀਰਾਂ ਨੂੰ ਬਣਾ ਕੇ ਤੇ ਨਾਸ਼ ਕਰਨ ਵਾਲੇ, ਨਾਸ਼ ਕਰਨ ਵਾਲਾ ਆਪ ਹੈ। ਤੂੰ ਇਹ ਸਮਰੱਥਾ ਰੱਖਦਾ ਹੈ, ਤੂੰ ਆਪ ਹੀ ਸਭ ਨੂੰ ਦਾਤਾਂ ਬਖਸ਼ਣ ਵਾਲਾ ਹੈ। ਸਾਰੀ ਸ੍ਰਿਸ਼ਟੀ ਤੇਰੇ ਅੱਗੇ ਦਾਤਾਂ ਮੰਗਣ ਲਈ ਹੱਥ ਜੋੜ ਕੇ ਖਲੋਤੀ ਹੋਈ ਹੈ। ਤੁਧ ਜੇਵਡ ਦਤਾਰ ਮੈਂ ਕੋਈ ਨਜ਼ਰ ਨ ਆਵਈ, ਤੁਧ ਸਭ ਸੈ ਨੋ ਦਾਨ ਦਿੱਤਾ, ਖੰਡੀ ਵਰਭੰਡੀ ਪਤਾਲੀ ਪੁਰੀ ਸਭ ਲੋਈ। ਮੈਨੂੰ ਤੇਰੇ ਜਿੱਡਾ ਕੋਈ ਹੋਰ ਦਾਨੀ ਨਜ਼ਰ ਨਹੀਂ ਆਉਂਦਾ। ਖੰਡਾਂ ਬ੍ਰਹਮੰਡਾਂ ਪਤਾਲਾਂ ਪੁਰੀਆਂ ਸਾਰੇ ਚੌਦਾਂ ਹੀ ਲੋਕਾਂ ਵਿੱਚ ਤੂੰ ਹੀ ਸਭ ਜੀਆਂ ਨੂੰ ਬਖਸ਼ਿਸ਼ ਕੀਤੀ ਹੈ। ਬਿਹਾਗੜਾ ਮਹੱਲਾ ਤੀਜਾ, ਸ਼ਲੋਕ ਮਹੱਲਾ ਤੀਜਾ। ਬਿਹਾਗੜਾ ਰਾਗ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਲੋਕ ਤੀਜੇ ਮਹੱਲੇ ਦੇ ਤੀਜੇ ਪਾਤਸ਼ਾਹ ਦੇ ਸ਼ਲੋਕ। ਮਨ ਪਰਤੀਤ ਨਾ ਆਈਆਂ ਸਹਿਜ ਨਾ ਲੱਗੋ ਭਾਉ। ਜੇ ਮਨ ਵਿੱਚ ਹਰੀ ਦੀ ਹੋਂਦ ਪ੍ਰਤੀਤ ਨਾ ਆਈ, ਜੇ ਮਨ ਵਿੱਚ ਇਹ ਸੋਚ ਨਾ ਆਈ ਕਿ ਹਰੀ ਹੈ, ਮਨ ਵਿੱਚ ਇਹ ਸੋਚ ਨਾ ਆਈ ਕਿ ਪ੍ਰਮਾਤਮਾ ਹੈ, ਤੇ ਅਡੋਲਤਾ ਵਿੱਚ ਪਿਆਰ ਨਹੀਂ ਲੱਗ ਸਕਦਾ। ਅਡੋਲਤਾ ਦੇ ਵਿੱਚ ਪਿਆਰ ਨਹੀਂ ਲੱਗ ਸਕਦਾ। ਸ਼ਬਦੈ ਸਾਦ ਨਾ ਪਾਇਓ ਮਨ ਹਠ ਕਿਆ ਗੁਣ ਗਾਏ। ਜੇ ਸ਼ਬਦ ਦਾ ਰਸ ਨਾ ਲੱਭਾ ਤਾਂ ਮਨ ਦੇ ਹਠ ਨਾਲ ਸਿਫਤ ਸਲਾਹ ਕਰਨ ਦਾ ਕੀ ਲਾਭ। ਨਾਨਕ ਆਇਆ ਸੇ ਪ੍ਰਵਾਨ ਹੈ, ਜੇ ਗੁਰਮੁਖ ਸੱਚ ਸਮਾਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸੰਸਾਰ ਵਿੱਚ ਜੰਮਿਆ ਉਹ ਜੀਵ ਮੁਬਾਰਕ ਹੈ ਜੋ ਸਤਿਗੁਰ ਦੇ ਸਨਮੁਖ ਰਹਿ ਕੇ ਸੱਚ ਵਿੱਚ ਲੀਨ ਹੋ ਜਾਏ। ਉਹ ਜੀ ਧੰਨਤਾ ਦੇ ਯੋਗ ਹੈ, ਉਹ ਪ੍ਰਵਾਨ ਹੈ ਜੋ ਸੱਚੇ ਗੁਰੂ ਦੇ ਸਾਹਮਣੇ ਰਹਿ ਕੇ ਸੱਚ ਦੇ ਵਿੱਚ ਪਰਮਾਤਮਾ ਦੇ ਵਿੱਚ ਲੀਨ ਹੋ ਜਾਏ। ਮਹੱਲਾ ਤੀਜਾ।
ਆਪਣਾ ਆਪ ਨਾ ਪਛਾਣੇ, ਮੂੜਾ ਅਵਰਾ ਆਖ ਦਿਖਾਏ। ਜਿਹੜਾ ਮੂਰਖ ਮਨੁੱਖ ਆਪਣੇ ਆਪ ਦੀ ਪਛਾਣ ਨਹੀਂ ਕਰਦਾ ਤੇ ਹੋਰਨਾਂ ਨੂੰ ਇਹ ਕਹਿ ਕੇ ਦੁੱਖ ਦਿੰਦਾ ਹੈ, ਹੋਰਨਾਂ ਨੂੰ ਦਿਖਾਉਂਦਾ ਹੈ ਕਿ ਤੁਹਾਨੂੰ ਪ੍ਰਮਾਤਮਾ ਦੀ ਪਛਾਣ ਨਹੀਂ। ਮੂੰਡੇ ਦੀ ਖਸਲਤ ਨਾ ਗਈਆ, ਅੰਧੇ ਵਿਛੜ ਚੋਟਾਂ ਖਾਏ। ਇਹ ਜਿਹੜੇ ਬੰਦੇ ਇਹੋ ਜਿਹੇ ਨਾ, ਇਹਦੇ ਆਤਮਿਕਤਾ ਤੋਂ ਅੰਨੇ ਦੀ ਮੁੱਢ ਦੀ ਦੂਜਿਆਂ ਨੂੰ ਦਿਖਾਉਣ ਦੀ ਵਾਦੀ ਦੂਰ ਨਹੀਂ ਹੁੰਦੀ। ਇਹੋ ਜਿਹੇ ਬੰਦਿਆਂ ਦੀ ਨਾ, ਇਹੋ ਜਿਹੇ ਆਤਮਿਕ ਆਤਮਿਕਤਾ ਤੋਂ ਭਟਕੇ ਅੰਨੇ ਦੀ ਮੁੱਢ ਦੀ ਦੂਜਿਆਂ ਨੂੰ ਦਿਖਾਉਣ ਦੀ ਵਾਦੀ ਦੂਰ ਨਹੀਂ ਹੁੰਦੀ ਤੇ ਪਰਮਾਤਮਾ ਤੋਂ ਵਿਛੜ ਕੇ ਦੁੱਖ ਹੀ ਸਹਿੰਦੇ ਹਨ। ਸਤਿਗੁਰ ਕੇ ਪੈ ਭੰਨ ਨਾ ਕਰਿਓ, ਰਹਿ ਅੰਕ ਸਮਾਏ। ਅੰਕ ਇੱਥੇ ਅੰਕ ਦਾ ਆਪਾਂ ਅਰਥ ਕਰਾਂਗੇ ਗੋਦ ਵਿੱਚ। ਐੜੇ ਦੇ ਉੱਤੇ ਟਿੱਪੀ ਤੇ ਕੱਕੇ ਨੂੰ ਸਿਹਾਰੀ ਹੈ ਅੰਕ, ਇਹਦਾ ਮਤਲਬ ਇਹ ਹੁੰਦਾ ਗੋਦ ਵਿੱਚ। ਜਿਹੜੇ ਮਨੁੱਖ ਸਤਿਗੁਰ ਦੇ ਡਰ ਵਿੱਚ ਰਹਿ ਕੇ ਮਨ ਦੇ ਪਿਛਲੇ ਮੰਦੇ ਸੰਸਕਾਰਾਂ ਨੂੰ ਭੰਨ ਕੇ, ਉਹਨਾਂ ਨੂੰ ਛੱਡ ਕੇ ਨਵੇਂ ਸਿਰੇ ਸਿਮਰਨ ਵਾਲੇ ਸੰਸਕਾਰ ਨਹੀਂ ਕੱਢਦਾ, ਤਾਂ ਜੋ ਪ੍ਰਭੂ ਦੀ ਗੋਦੀ ਵਿੱਚ ਸਮਾਇਆ ਰਹੇ। ਮਨੁੱਖ ਸਤਿਗੁਰ ਦੇ ਡਰ ਵਿੱਚ ਰਹਿ ਕੇ ਮਨ ਦੇ ਪਿਛਲੇ ਮੰਦੇ ਸੰਸਕਾਰਾਂ ਨੂੰ ਭੰਨ ਕੇ ਨਵੇਂ ਸਿਰ ਸਿਮਰਨ ਵਾਲੇ ਸੰਸਕਾਰ ਜੇ ਨਹੀਂ ਕੱਢਦਾ ਤੇ ਫਿਰ ਉਹ ਪ੍ਰਭੂ ਦੀ ਗੋਦੀ ਵਿੱਚ ਨਹੀਂ ਸਮਾਇਆ ਰਹਿ ਸਕਦਾ। ਅਨ ਦਿਨ ਸਹਿਸਾ ਕਦੇ ਨਾ ਚੁਕੇ, ਬਿਨ ਸ਼ਬਦੈ ਦੁੱਖ ਪਾਏ। ਤੇ ਹਰ ਰੋਜ਼ ਕਿਸੇ ਵੇਲੇ ਵੀ ਉਸ ਦੀ ਚਿੰਤਾ ਦੂਰ ਨਹੀਂ ਹੁੰਦੀ, ਉਹਨੂੰ ਤੌਂਖਲਾ ਲੱਗਾ ਰਹਿੰਦਾ ਹੈ। ਸ਼ਬਦ ਦਾ ਆਸਰਾ ਲੈਣ ਤੋਂ ਬਿਨਾਂ ਉਹ ਦੁੱਖ ਪਾਉਂਦਾ ਹੈ। ਕਾਮ ਕ੍ਰੋਧ ਲੋਭ ਅੰਤਰ, ਸਬਲਾ ਨਿਤ ਧੰਦਾ ਕਰਤ ਵਿਆਏ। ਸਬਲਾ ਬਲਵਾਨ ਮਨੁੱਖ ਦੇ ਹਿਰਦੇ ਵਿੱਚ ਜਿਹੜੇ ਪੰਜ ਵਿਕਾਰ ਨੇ, ਕਾਮ, ਕ੍ਰੋਧ ਤੇ ਲੋਭ, ਇਹ ਜੋਰਾਂ ਦੇ ਵਿੱਚ ਹਨ ਤੇ ਸਾਰੀ ਉਮਰ ਹੀ ਧੰਦੇ ਕਰਦਿਆਂ ਗੁਜ਼ਰ ਜਾਂਦੀ ਨੇ, ਕਾਰੋਬਾਰ ਕਰਦਿਆਂ ਹੀ ਸਾਰੀ ਉਮਰ ਵਿਆਜ ਲੈਂਦਾ ਹੈ। ਚਰਨ ਕਰ ਦੇਖਤ ਸੁਣ ਥਕੇ, ਦੇਹ ਮੁੱਕੇ ਨੇੜੇ ਆਏ। ਚਰਨ ਹੁੰਦੇ ਪੈਰ ਤੇ ਕਰ ਹੁੰਦੇ ਹੱਥ। ਦੇਖਤ ਅੱਖੀਆਂ ਪੈਰ ਹੱਥ ਅੱਖੀਆਂ ਵੇਖ ਵੇਖ ਕੇ ਤੇ ਕੰਨ ਸੁਣ ਸੁਣ ਕੇ ਥੱਕ ਗਏ ਹਨ, ਉਮਰ ਦੇ ਦਿਨ ਮੁੱਕ ਗਏ ਹਨ, ਮਰਨ ਵੇਲਾ ਨੇੜੇ ਆ ਜਾਂਦਾ ਹੈ। ਸੱਚਾ ਨਾਮ ਨਾ ਲਗੋ ਮੀਠਾ, ਜਿਤ ਨਾਮ ਨਵ ਨਿਧ ਪਾਏ। ਜਿਸ ਨਾਮ ਦੀ ਰਾਹੀਂ ਨੌ ਨਿਧੀਆਂ ਲੱਭ ਪੈਣ, ਉਹ ਸੱਚਾ ਨਾਮ ਮੂਰਖਾਂ ਨੂੰ ਪਿਆਰਾ ਨਹੀਂ ਲੱਗਦਾ। ਜੀਵਤ ਮਰੇ ਮਰੇ ਫੁਣ ਜੀਵੇ, ਤਾਂ ਮੁਖੰਤਰ ਪਾਏ। ਜੇ ਜਿਉਂਦਿਆ ਹੋਇਆ ਸੰਸਾਰ ਵੱਲੋਂ ਮੁਰਦਾ ਹੋ ਜਾਵੇ, ਇਸ ਤਰ੍ਹਾਂ ਮਰ ਕੇ ਫਿਰ ਹਰੀ ਦੀ ਯਾਦ ਵਿੱਚ ਸਰਜੀਤ ਹੋਵੇ, ਤਾਂ ਹੀ ਮੁਕਤੀ ਦਾ ਭੇਤ ਲੱਭਦਾ ਹੈ। ਧੁਰ ਕਰਮ ਨਾ ਪਾਇਓ ਪ੍ਰਾਣੀ, ਬਿਨ ਕਰਮਾ ਕਿਆ ਪਾਏ। ਪਰ ਜਿਸ ਮਨੁੱਖ ਨੂੰ ਧੁਰੋਂ ਪਰਮਾਤਮਾ ਦੀ ਬਖਸ਼ਿਸ਼ ਨਾ ਹੋਈ, ਉਹ ਪਿਛਲੇ ਚੰਗੇ ਸੰਸਕਾਰਾਂ ਵਾਲੇ ਕੰਮਾਂ ਤੋਂ ਬਿਨਾਂ ਹੁਣ ਬੰਦਗੀ ਵਾਲੇ ਸੰਸਕਾਰ ਕਿੱਥੋਂ ਲੱਭੇ? ਗੁਰ ਕਾ ਸ਼ਬਦ ਸੰਭਾਲ ਤੂੰ, ਮੂੜੇ ਗਤ ਮਿਤ ਸ਼ਬਦੈ ਪਾਏ। ਮੂੜੇ ਦਾ ਮਤਲਬ ਹੁੰਦਾ ਮੂਰਖ। ਹੇ ਮੂਰਖ, ਸਤਿਗੁਰ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖ, ਕਿਉਂਕਿ ਉੱਚੀ ਆਤਮਿਕ ਅਵਸਥਾ ਤੇ ਭਲੀ ਮੱਤ ਇਹ ਸ਼ਬਦ ਤੋਂ ਹੀ ਮਿਲਦੀ ਹੈ। ਨਾਮ ਜਪਿਆਂ ਹੀ ਭਲੀ ਮੱਤ ਪ੍ਰਾਪਤ ਹੁੰਦੀ ਹੈ। ਨਾਨਕ ਸਤਿਗੁਰ ਤਦ ਹੀ ਪਾਏ, ਜਾਂ ਵਿੱਚੋਂ ਆਪ ਗਵਾਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸਤਿਗੁਰ ਵੀ ਤਦੋਂ ਹੀ ਮਿਲਦਾ ਹੈ ਜਦੋਂ ਮਨੁੱਖ ਹਿਰਦੇ ਵਿੱਚੋਂ ਅਹੰਕਾਰ ਦੂਰ ਕਰਦਾ ਹੈ। ਪੌੜੀ। ਜਿਸ ਦੇ ਚਿੱਤ ਵਸਿਆ ਮੇਰਾ ਸੁਆਮੀ, ਤਿਸ ਨੂੰ ਕਿਉ ਅੰਦੇਸਾ ਕਿਸ ਗੱਲੇ ਦਾ ਲੋੜੀਐ। ਜਿਸ ਮਨੁੱਖ ਦੇ ਹਿਰਦੇ ਵਿੱਚ ਪਿਆਰਾ ਪ੍ਰੀਤਮ, ਪਿਆਰਾ ਪ੍ਰਮਾਤਮਾ ਪ੍ਰਭੂ ਨਿਵਾਸ ਕਰੇ, ਉਸ ਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਰਹਿੰਦੀ, ਉਸ ਨੂੰ ਕੋਈ ਸਹਿਸਾ ਨਹੀਂ ਰਹਿੰਦਾ, ਉਹਨਾਂ ਕੋਈ ਉਹਨੂੰ ਚਿੰਤਾ ਜਿਹੜੀ ਉਹਦਾ ਕੁਛ ਨਹੀਂ ਵਿਗਾੜ ਸਕਦੀ। ਹਰ ਸੁਖ ਦਾਤਾ ਸਭਨਾ ਗੱਲਾਂ ਕਾ, ਤਿਸ ਨੂੰ ਧਿਆਇਂਦਿਆਂ ਕਿਵ ਨਿਮਖ ਘੜੀ ਮੂੰਹ ਮੋੜੀਏ। ਪ੍ਰਭੂ ਹਰ ਕਿਸਮ ਦਾ ਸੁੱਖ ਦੇਣ ਵਾਲਾ ਹੈ, ਉਹਦਾ ਸਿਮਰਨ ਕਰਨ ਤੋਂ ਇੱਕ ਖਿੰਨ ਪਰ ਪਈ ਨਹੀਂ ਹਟਣਾ ਚਾਹੀਦਾ। ਜਿਨ ਹਰ ਧਿਆਇਆ ਤਿਸ ਨੂੰ ਸਰਬ ਕਲਿਆਣ ਹੋਏ। ਨਿਤ ਸੰਤ ਜਨਾ ਕੀ ਸੰਗਤ ਜਾਏ ਬਹੀਐ ਮੋਹ ਜੋੜੀਏ। ਜਿਸ ਮਨੁੱਖ ਨੇ ਹਰੀ ਨੂੰ ਸਿਮਰਿਆ ਹੈ, ਉਸ ਨੂੰ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ। ਇਸ ਵਾਸਤੇ ਸਦਾ ਸਾਧ ਸੰਗਤ ਵਿੱਚ ਜਾ ਕੇ ਬੈਠਣਾ ਚਾਹੀਦਾ ਹੈ ਤੇ ਪ੍ਰਭੂ ਦੇ ਗੁਣਾਂ ਬਾਰੇ ਵਿਚਾਰ ਕਰਨੀ ਚਾਹੀਦੀ ਹੈ। ਸਭ ਦੁੱਖ ਭੁੱਖ ਰੋਗ ਗਏ ਹਰ ਸੇਵਕ ਕੇ, ਸਭ ਜਨ ਕੈ ਬੰਧਨ ਤੋੜੀਐ। ਪਰਮਾਤਮਾ ਦੇ ਭਗਤ ਦੇ ਸਾਰੇ ਕਲੇਸ਼, ਭੁੱਖਾਂ ਤੇ ਦੂਰ ਰੋਗ ਦੂਰ ਹੋ ਜਾਂਦੇ ਨੇ, ਸਾਰੇ ਬੰਧਨ ਟੁੱਟ ਜਾਂਦੇ ਨੇ। ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾ ਕੇ ਮੂੰਹ ਡਿਠੇ ਜਗਤ ਤਰਿਆ ਸਭ ਲੋੜੀਐ। ਪਰਮਾਤਮਾ ਦਾ ਭਗਤ ਪਰਮਾਤਮਾ ਦੀ ਆਪਣੀ ਕਿਰਪਾ ਦੇ ਨਾਲ ਬਣਦਾ ਹੈ ਤੇ ਪਰਮਾਤਮਾ ਦੇ ਭਗਤਾਂ ਦਾ ਪਰਮਾਤਮਾ ਦੇ ਭਗਤਾਂ ਦਾ ਦਰਸ਼ਨ ਕਰਕੇ, ਭਾਵ ਉਹਨਾਂ ਦੀ ਸੰਗਤ ਕਰਕੇ ਸਾਰਾ ਸੰਸਾਰ ਤਰ ਸਕਦਾ ਹੈ। ਸੋ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਤੀਸਰੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਇਸ ਅੰਗ ਦੇ ਬਾਣੀ ਵਿੱਚ ਸਾਨੂੰ ਇਹੋ ਹੀ ਸਮਝਾਉਣ ਦਾ ਯਤਨ ਕਰਦੇ ਹਨ ਕਿ ਉਸ ਪਰਮਾਤਮਾ, ਉਸ ਪਰਮੇਸ਼ਰ ਦੀ ਭਗਤੀ ਕਰਨੀ ਚਾਹੀਦੀ ਹੈ ਤੇ ਉਸ ਦੇ ਭਗਤਾਂ ਦਾ ਸਾਥ ਕਰਨਾ ਚਾਹੀਦਾ ਹੈ, ਉਸ ਦੇ ਭਗਤਾਂ ਦੀ ਸੰਗਤ ਕਰਨੀ ਚਾਹੀਦੀ ਹੈ ਤੇ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਦੁੱਖ ਦੂਰ ਹਟ ਜਾਂਦੇ ਹਨ। ਸੋ ਆਓ ਪਿਆਰਿਓ, ਆਪਾਂ ਵੀ ਪੂਰੇ ਗੁਰੂ ਵਾਲੇ ਬਣੀਏ। ਪੂਰੇ ਗੁਰੂ ਵਾਲੇ ਬਣਨ ਵਾਸਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪੈਂਦਾ ਹੈ, ਕਿਉਂਕਿ ਸਾਡੇ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਬਣਾਉਣ ਦੇ ਲਈ ਪੰਜਾਂ ਪਿਆਰਿਆਂ ਦੇ ਕੋਲੋਂ ਖੰਡੇ ਦੀ ਪਹੁਲ ਲੈਣੀ ਪੈਂਦੀ ਹੈ, ਪੂਰਨ ਰਹਿਤ ਮਰਿਆਦਾ ਅਨੁਸਾਰ ਗੁਰੂ ਧਾਰਨਾ ਕਰਨੀ ਪੈਂਦੀ ਹੈ। ਫਿਰ ਜੋ ਪੰਜ ਪਿਆਰੇ ਨਿਤਨੇਮ ਦੱਸਦੇ ਹਨ, ਉਹ ਨਿਤਨੇਮ ਕਰਕੇ ਉਸ ਤੋਂ ਇਲਾਵਾ ਵੀ ਭਗਤੀ ਕਰਨੀ ਹੈ, ਨਾਮ ਜਪਣਾ ਹੈ, ਤਾਂ ਜੋ ਸਾਡੇ ਲੋਕ ਸੁਖੀ ਅਤੇ ਪਰਲੋਕ ਸੁਹੇਲੇ ਹੋ ਸਕਣ।
ਹੁਣ ਗੁਰੂ ਸਾਰੇ ਸਾਧ ਸੰਗਤ ਜੀ, ਇੱਥੇ ਆਪ ਜੀ ਦੇ ਚਰਨਾਂ ਵਿੱਚ ਇਹ ਬੇਨਤੀ ਹੈ ਕਿ ਦਾਸਰੇ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰ ਲਵੋ ਜੀ। ਜੋ ਅੱਜ ਆਪ ਜੀ ਨੂੰ ਸਰਵਣ ਕਰਾਉਣਾ ਹੈ, ਇਹ ਸਰਵਣ ਕਰਕੇ ਇਸ ਨੂੰ ਲਾਈਕ ਕਰੋ ਤੇ ਸ਼ੇਅਰ ਕਰ ਦਿਓ। ਕਮੈਂਟ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜ਼ਰੂਰ ਲਿਖਿਆ। ਹੁਣ ਇੱਥੇ ਹੀ ਸਮਾਪਤੀ ਹੈ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।